ਘੁੱਕਦੇ ਪਾਣੀ 'ਚ ਸਿੱਟੀ ਜਾਂਦਾ ਹੈ,
ਹੋਰ ਝੀਂਗੇ ਸਾਦਾ ਚੋਗਾ ਪਾਉਣਾ ਝੀਂਗੇ ਨੂੰ ਯਾਰ, ਬਸ ਕੀ ਹੁੰਦਾ ਆ ਜਾਊਗਾ।
ਪਾਣੀ ਤਾਂ ਖੜ ਜਾਂਦਾ। ਲਓ ਜੀ, ਜਾਲੀ ਮਾਰ ਕੇ ਦੇਖਦੇ ਆ ਅੱਜ, ਸੈਂਪਲਿੰਗ ਕਰਦੇ ਆ। ਲਿਆ ਫਿਰ ਆਪਣੇ ਉਹ ਮੱਛਰਦਾਨੀ ਚ ਗਰਮੀ ਨੇ ਲਿਆਈ ਉਹ ਡੱਬਾ ਚ ਚੱਕ ਕੇ ਕੰਡਾ ਕੁੰਡਾ ਤੋਲ ਕੇ ਕੋਈ ਵਾਧਾ ਮਾੜਾ ਮੋਟਾ ਕਿ ਨਾ ਹੋ ਜੂ ਦੋ ਕਿਲੋ ਦਾ।
ਲਿਆਓ ਕੰਡਾ ਕੁੰਡਾ ਚੱਕ ਕੇ
दो किलो का हो जाए,
ਨਹੀਂ, ਦੋ
बारह बारह ग्राम हो जाएगा, बड़ी बात है।
ਲਿਆ ਲਿਆ ਚੱਕ।
ਬਾਰਾਂ ਦਾ ਤਾਂ ਹੋ ਜੂ। ਅੱਜ ਸਦੀ ਕਿਆ ਗ੍ਰਾਮ ਦਾ ਹੋਣਾ ਚਾਹੀਦਾ?
नौ ग्राम था ना,
ਨਾ ਨਾ, ਗਿਆਰਾਂ ਦਾ।
ਅੱਜ ਹੋ ਗਿਆ ਜੀ ਗਿਆਰਾਂ ਗ੍ਰਾਮ, ਗਿਆਰਾਂ ਗ੍ਰਾਮ।
ग्यारह।
ਅੱਜ ਤਾਂ ਅਸੀਂ ਗਿਆਰਾਂ ਗ੍ਰਾਮ ਤੋਂ ਟਪਾਉਣਾ ਹੈ।
ਹਾਂ, ਅਸੀਂ ਟਪਾਉਣਾ ਹੈ ਗਿਆਰਾਂ ਤਾਂ ਟਪਾਉਣਾ।
कितने दिन का हो गया?
ਅੱਜ ਕਿੰਨੀ ਤਰੀਕ ਹੋ ਗਈ?
ਸੱਤ ਅਪ੍ਰੈਲ ਨੂੰ ਪਾਇਆ ਇਹ,
ਸੱਤ ਅਪ੍ਰੈਲ ਨੂੰ ਪਾਇਆ ਸੀਗਾ,
ਸੱਤ ਦਸ,
तो बारह दिन हो गए, बासठ एक दिन का हो गया।
ਨਹੀਂ ਨਹੀਂ, ਬਹੱਤਰ ਦਿਨ ਕਾ।
ਬਹੱਤਰ ਦਿਨ ਤੋਂ ਹੋ ਗਿਆ। ਲਿਆ
ਕਿਵੇਂ ਐ? ਤੂੰ ਵੀ ਝੀਂਗਾ ਦੇਖਣਾ ਅੱਜ?
ਬਹੱਤਰ ਦਿਨਾਂ ਦਾ ਟਪਾਉਣਾ ਹੈ, ਬਾਰਾਂ ਗ੍ਰਾਮ ਹੀ ਕਰਨਾ ਹੁੰਦਾ ਬਾਰਾਂ ਸਾਡੇ ਹਿਸਾਬ ਨਾਲ ਬਾਰਾਂ। ਬਾਕੀ ਦੇਖੋ ਭਾਈ ਹੁਣ ਕੋਈ
ਪਾਣੀ ਪਾ ਕੇ ਵਿੱਚ ਡੱਬੇ
उधर से लाओ,
ਕਾਲੋ ਪਾਣੀ ਹੈ
ਓਏ ਉਧਰ ਹੀ ਡਿੱਗ ਪਿਆ ਜਾਓ,
जाली इकट्ठी हो जाएगी।
ਇੱਧਰ ਹੀ ਆ ਜਾ।
ਉਧਰ ਹੀ ਡਿੱਗੋ ਮੂਹਰ ਦੇ, ਇੱਥੇ ਪੈਪ ਚੜੋਗੇ। ਪਾਲਾ ਗਰਮੀ ਤੇ ਪਾਣੀ ਨਿੱਤਰੇ ਗਾਰ ਦੀਆਂ ਪਾਈ।
ਪਾਣੀ ਤਾਂ ਬਹੁਤ ਹੈ ਯਾਰ ਨਾ।
ਉਹ ਚ ਵੀ ਮਾਰਾਂ
ਹੈ ਆ ਜਾ
ਓਕੇ। ਓਹੋ, ਐ ਨਹੀਂ ਦੇਖਿਆ,
ਜਿਵੇਂ
ਮਾੜਾ ਮਾੜਾ ਜਿਹਾ ਰਹੇਗਾ ਅਜੇ ਤਾਂ।
ਜਿਵੇਂ ਨਿੱਕਾ ਨਿੱਕਾ ਜਾ,
ਹਾਂ, ਅੱਠ ਤਰੀਕ ਵੀ ਅੱਠ ਮੰਨ ਅੱਠ ਤੇ ਅੱਠ ਦਿਨ ਹੀ ਹੋਏ ਆ, ਨੌਵਾਂ ਦਿਨ ਅੱਜ।
ਜਿਵੇਂ ਅੱਡਾ ਅੱਡਾ ਕੀ ਕੱਲ ਦੇਖਿਆ।
ਲਿਆ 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 ਲਿਆ।
ਫੀਡ ਵਾਲੇ ਥਾਂ, ਫੀਡ ਵਾਲੇ ਥਾਂ ਦੇਖਦੇ
ਫੀਡ ਆ ਸਾਡਾ ਬੜਾ ਹੁਆ, ਸੈਂਸਰ ਹੀ ਖਿੱਚ ਲੈਂਦੇ ਆ।
ਆ। ਛੋਟਾ ਤੇ ਹੋਰ ਫੋਟੋ
ਬੱਚੇ ਮੋਟੇ ਦੇ ਮੱਥਾ
ਦੇਖੋ ਕਿੰਨਾ ਆ ਗਿਆ।
ਉਹ ਬੰਦ ਵੀ ਅੰਗ
ਪਤਾ ਇਸ ਗੱਲ
ਨਿਕਾਲ ਦੀ ਸਾਰੇ।
ਨਿਕਲ ਗਿਆ।
ਓਹੋ, ਭੱਜ ਗਿਆ ਓਏ। ਹਾਂ ਨਾ, ਬੜਾ ਤੇਜ਼ ਤਰਾਰ ਹੈ।
ਮੈਂ ਲਾ ਰਿਹਾ।
ਪਾਣੀ ਪੂਣੀ ਵੀ ਫੁੱਲ ਹੈ। ਹੋਰ ਮਾਰ ਕੇ ਕਿ ਨਾ? ਹੂੰ, ਗਿਣਤੀ ਚ ਆਜੂ।
बहुत है। आ जाओ।
ਹਟੇ।
ਕੁੱਬੀ ਕੁੱਬੀ ਢੂਈ ਕਰਨ ਨੂੰ ਨਹੀਂ ਹਟਦੇ ਭਾਨਣੇ।
खूबी भी हो चुकी है, थोड़ा टेम्परेचर एक साथ बढ़ गया ना।
ਟੈਂਪਰੇਚਰ
मिट्टी नहीं बोल रहा है। फीड कितनी जा रही है?
ਬਾਰਾਂ ਕਿਲੋ।
ਉਹਦਾ ਜਮੀ ਇਕੱਠਾ ਹੋ ਗਿਆ।
चैप्टर खाली कर लेता है,
ਹੂੰ, ਖਾਲੀ ਖਾਲੀ।
चैप्टर पूरे खाली दोनों।
ਹਾਂ, ਦੋਨੋਂ
नीचे कुछ बिछा के देखो, मिट्टी वगैरह। चैप्टर खाली कर रहा है, इधर मिट्टी उठा रखी पूरी।
ਚੱਕ ਤੇ ਖਾਲੀ ਹੁੰਦੀ ਹੈ,
उधर गंदी।
ਫੀਡ ਕਮ ਜਾਂਦੀ ਹੈ।
ਤੇ ਵਧਾਓ ਫਿਰ ਲਾਉਣੀ ਆਉਂਦੀ ਹੈ।
फीड तो जितना बच्चा डाले उसके हिसाब से जा रही है। चलो हाँ ठीक है, डंपिंग ही है बस, चालू करो इसे।
ਐ ਬਾਹਲੀ ਆ ਗਈ ਯਾਰ ਨਾ ਬੈਂਡ।
हाँ ज़्यादा आ गई एक साथ।
ਉਹ ਪਟਾਸ ਜੀ ਵੱਜ ਗਏ।
क्लोराइड वाली
ਕਰਤਾ ਜੀ।
ਕੱਲ ਹੈ ਨਹੀਂ ਸੀਗਾ ਬੈਂਡ ਨਹੀਂ।
कल बिल्कुल ही नहीं था।
ਹਾਂ
ਕੱਲ ਹੀ ਮਾਰੀ ਜਾਲੀ ਆਪਾਂ।
ਹਾਂ,
ਇੱਕ ਅੱਧਾ ਲਾਇਆ ਸੀ ਕੱਖ ਨਾ।
ਕੱਲ ਇੱਕ ਪੀਸ ਆਇਆ ਸੀ।
ਇਹ ਪੈਰ ਤੇ ਪਾਣੀ ਘੱਟ ਘੱਟ ਵਿੱਚ।
ਬਹੁਤ ਆ, ਬਹੁਤ। ਹੁਣ ਛੱਡ ਦੇ। ਬਸ ਆਧਾ ਕਿਲੋ ਉੱਤੇ ਆ।
चार ਪੰਦਰਾਂ ਬਾਈ ਛੱਬੀ ਅਠਾਈ ਚਾਲੀ ਪੰਤਾਲੀ ਚਾਰ ਛਿਆਲੀ,
ਹੂੰ
फोर्टी सिक्स हो गया।
ਛਿਆਲੀ ਪੰਜ ਸੌ ਗ੍ਰਾਮ ਕਿੰਨਾ ਆ ਗਿਆ?
पाँच सौ छियालीस, दस छियासी, ठीक है।
ਦਸ ਛਿਆਸੀ। ਦਸ ਗ੍ਰਾਮ ਤੋਂ ਉੱਤੇ ਫਿਰ ਪੌਣੇ ਗਿਆਰਾਂ ਗ੍ਰਾਮ ਦਾ। ਐਤਕੀ ਤਾਂ ਬੜਾ ਔਖਾ ਵਾਧਾ। ਹੂੰ, ਲਓ ਜੀ, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ, ਜਾਂਦੇ ਮਿੱਤਰੋ।